ਤੁਸੀਂ Daily Post Punjabi. ਤਾਂ ਦੱਸ ਦਈਏ ਕਿ ਇੱਕ ਨੌਜਵਾਨ ਦੀ ਦੁਕਾਨਦਾਰ ਦੇ ਨਾਲ ਬਹਿਸ ਹੁੰਦੀ ਹੈ ਤੇ ਇਹ ਬਹਿਸ ਨੌਜਵਾਨ ਆਪਣੇ ਦਿਲ ਤੇ ਲਗਾ ਜਾਂਦਾ ਹੈ। ਉਸਦੇ ਵੱਲੋਂ ਸੱਤ ਤੋਂ ਅੱਠ ਵੀਡੀਓ ਬਣਾ ਕੇ ਖੌਫਨਾਕ ਕਦਮ ਚੁੱਕਿਆ ਗਿਆ ਤੇ ਦੱਸ ਦਈਏ ਕਿ ਅੱਜ ਪਰਿਵਾਰਿਕ ਮੈਂਬਰਾਂ ਨੂੰ ਮ੍ਰਿਤਕ ਦੇਹ ਮਿਲੀ ਹੈ। ਗੋਤਾਖੋਰਾਂ ਦੀ ਮਦਦ ਦੇ ਨਾਲ ਨੌਜਵਾਨ ਦੀ ਲਾਸ਼ ਨਹਿਰ ਚੋਂ ਬਾਹਰ ਕੱਢੀ ਗਈ। ਰਿਸ਼ਤੇਦਾਰਾਂ ਦੇ ਵੱਲੋਂ ਦਿੱਤੀ ਗਈ ਜਾਣਕਾਰੀ ਦੇ ਮੁਤਾਬਿਕ ਦੁਕਾਨਦਾਰ ਦੇ ਵੱਲੋਂ ਨੌਜਵਾਨ ਨੂੰ ਅਜਿਹੀ ਕੋਈ ਗੱਲ ਆਖੀ ਗਈ ਜਿਹੜੀ ਨੌਜਵਾਨ ਨੇ ਆਪਣੇ ਦਿਲ ਤੇ ਲਗਾ ਲਈ। ਉਸਨੇ ਆਪਣੇ ਘਰ ਪਰਿਵਾਰ ਦੇ ਨਾਲ ਵੀ ਉਹ ਗੱਲ ਸਾਂਝੀ ਨਾ ਕੀਤੀ। ਸੱਤ ਤੋਂ ਅੱਠ ਦੇ ਕਰੀਬ ਵੀਡੀਓਜ਼ ਬਣਾਈਆਂ, ਦੁਕਾਨਦਾਰ ਦੇ ਉੱਤੇ ਵੱਡੇ ਇਲਜ਼ਾਮ ਲਗਾਏ ਤੇ ਫਿਰ ਉਸ ਤੋਂ ਬਾਅਦ ਖੌਫਨਾਕ ਕਦਮ ਚੁੱਕ ਲਿਆ ਗਿਆ। ਗੋਤਾਖੋਰਾਂ ਦੀ ਮਦਦ ਦੇ ਨਾਲ ਵੀਰਵਾਰ ਤੋਂ ਹੀ ਇਸ ਮੁੰਡੇ ਦੀ ਭਾਲ ਕੀਤੀ ਜਾ ਰਹੀ ਸੀ, ਜਿਸ ਦੀ ਕਿ ਅੱਜ ਮ੍ਰਿਤਕ ਦੇਹ ਬਰਾਮਦ ਹੋਈ ਹੈ। ਪਰਿਵਾਰਿਕ ਮੈਂਬਰਾਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਮਾਮਲਾ ਗੁਰਦਾਸਪੁਰ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਇੱਕ ਨੌਜਵਾਨ ਜਿਹੜਾ ਵੀਰਵਾਰ ਤੋਂ ਲਾਪਤਾ ਸੀ, ਮਹਿਜ਼ ਹਲਕੀ ਜਿਹੀ ਉਮਰ ਦਾ ਇਹ ਨੌਜਵਾਨ ਸੀ ਔਰ ਇਹ ਗੱਲ ਸਹਿਣ ਨਾ ਕਰ ਸਕਿਆ, ਜਿਸ ਦੇ ਚਲਦਿਆਂ ਇਸਨੇ ਅਜਿਹਾ ਕਦਮ ਚੁੱਕਿਆ ਤੇ ਹੁਣ ਪਰਿਵਾਰਿਕ ਮੈਂਬਰਾਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਕਰਦਾ ਸੀ ਅੱਡੇ ਤੇ ਕੰਮ ਸਪੀਕਰਾਂ ਸਪਾਕਰਾਂ ਦਾ। ਉਹ ਲਾਗੋਂ ਗੁਆਂਢੀ ਆਇਆ ਤੇ ਉਹਨੇ ਕੋਈ ਝਟਕਾ ਝਟਕਿਆ ਰਾਤ ਤੇ ਕੋਈ ਥੱਪੜ ਥੁੱਪੜ ਵੀ ਮਾਰੇ ਨੇ। ਇਹ ਬੇਟਾ ਛੋਟਾ ਅਠਾਰਾਂ ਉੱਨੀ ਸਾਲ ਦਾ, ਇਹਨੇ ਕੋਈ ਦਿਲ ਤੇ ਇਦਾਂ ਦੀ ਗੱਲ ਲਾਈ ਹੈ ਵੀ ਕਿਸੇ ਨੂੰ ਦੱਸ ਨਹੀਂ ਸਕਿਆ ਇਹ। ਇੰਨੀ ਕਿ ਬੇਇੱਜ਼ਤੀ ਮਹਿਸੂਸ ਕੀਤੀ ਇਹਨੇ ਵੀ ਘਰ ਵੀ ਨਹੀਂ ਦੱਸ ਸਕਿਆ ਤੇ ਇਹਨੇ ਕੋਈ ਅੱਠ ਦਸ ਵੀਡੀਓ ਪਾ ਕੇ ਸਭ ਨੂੰ ਤੇ ਫੇਰ ਇਹਨੇ ਨਹਿਰ ਦੇ ਵਿੱਚ ਛਾਲ ਮਾਰਤੀ ਕੋਈ ਪੌਣੇ ਕੁ ਦਸ ਵਜੇ। ਲਾਸ਼ ਅੱਜ ਲੱਭੀ ਆ ਤੇ ਵੀਰਵਾਰ ਦਾ ਇਹ ਰੂਪਾ ਜੀ,
ਲੱਭੀ ਜੇ ਵੀਰਵਾਰ ਦਾ ਡੱਬਾ।
ਵੀਰਵਾਰ ਰਾਤ ਦੀ ਗੱਲ।
ਰਾਤ ਦੀ ਗੱਲ।
ਹਾਂਜੀ ਹਾਂਜੀ।
ਨੇ ਝਿੜਕਿਆ ਸੀ ਇਹਨੂੰ, ਜਲੀਲ ਕੀਤਾ ਸੀ ਇਹਨੂੰ, ਉਹਦੇ ਖਿਲਾਫ ਮਾਮਲਾ ਦਰਜ ਕਰਵਾਤਾ ਸੀ?
ਉਹ ਮਾਮਲਾ ਦਰਜ ਕਰਵਾਇਆ ਵਾ।
ਗ੍ਰਿਫਤਾਰੀ ਹੋਈ ਹੈ ਉਹਦੀ?
ਤੇ ਨਹੀਂ, ਗ੍ਰਿਫਤਾਰੀ ਨਹੀਂ ਅਜੇ ਹੋਈ।
ਅਜੇ ਨਹੀਂ ਗ੍ਰਿਫਤਾਰੀ ਨਹੀਂ ਹੋਈ।
ਉਹ ਪ੍ਰਸ਼ਾਸਨ ਇਹੋ ਮੰਗ ਕਰਦੇ ਆ ਵੀ ਇਹਦੇ ਮਾਪਿਆਂ ਨੂੰ ਇਨਸਾਫ ਮਿਲਣਾ ਚਾਹੀਦਾ।
ਕੱਲਾ ਕੱਲਾ ਬੱਚਾ ਉਹਨਾਂ ਦਾ ਕਿਤੇ ਆਏਗਾ।
ਕੱਲਾ ਕੱਲਾ ਬੱਚਾ ਇਹ ਕਿੱਥੋਂ ਮਿਲਣਾ? ਚੀਜ਼ ਗਵਾਚੀ ਤੇ ਸਾਨੂੰ ਮੈਂ- ਮੁੱਲ ਲੈਵਾਂਗੇ ਤੇ ਇਹ ਕਿੱਥੋਂ ਮਿਲਣੇ ਮੈਨੂੰ ਮੁੱਲ?
ਕੱਲਾ ਮੁੰਡਾ ਸੀ? ਕਿੰਨੀਆਂ ਭੈਣਾਂ ਇਹਦੀਆਂ?
ਇਹ ਤੇ ਤਿੰਨ ਭੈਣਾਂ ਸੀ, ਇੱਕ ਪੂਰੀ ਹੋ ਗਈ ਹੈ, ਦੋ ਭੈਣਾਂ ਨੇ।
ਦੋ ਭੈਣਾਂ ਤੇ ਕੱਲਾ ਬੱਚਾ ਹੈ।
ਹਾਂਜੀ।
ਕੱਲਾ ਬੱਚਾ ਜੀ। ਮੇਰਾ ਭਤੀਜਾ ਜੀ।
ਤੇ ਅਸੀਂ ਉਹਨਾਂ ਦੀ ਸੁਸਾਇਟੀ ਵੱਲੋਂ ਆਏ, ਉਹਨਾਂ ਨੇ ਸਾਨੂੰ ਫੋਨ ਕੀਤਾ ਸੀ। ਇਹ ਵੀਰਵਾਰ ਦਾ ਜਾਣੀ ਕਿ ਸੁਸਾਈਡ ਕੀਤਾ ਸੀਗਾ ਮੁੰਡੇ ਨੇ। ਵੀਰਵਾਰ ਸਾਡੇ ਕੋਲ ਜਾਣੀ ਕਿ ਆ ਨਹੀਂ ਹੋਇਆ, ਜਾਣੀ ਕਿ ਕੋਈ ਅਸੀਂ ਸਾਨੂੰ ਕੋਈ ਕੰਮ ਪੈ ਗਿਆ ਸੀ ਅਰਚਨ। ਅਸੀਂ ਉਧਰੋਂ ਜਾਣੀ ਕਿ ਫਿਰ ਸ਼ੁੱਕਰਵਾਰ ਆਏ। ਸ਼ੁੱਕਰਵਾਰ ਤੋਂ ਬਾਅਦ ਜਾਣੀ ਕਿ ਤਿੰਨ ਦਿਨਾਂ ਬਾਅਦ ਜਾਣੀ ਕਿ ਅਸੀਂ ਮਿਹਨਤ ਬੜੀ ਕੀਤੀ, ਤਿੰਨ ਰਾਤ ਇੱਕ ਕੀਤਾ। ਮਨਜੋਤ ਭਾਜੀ ਨੇ ਆਪਣੀ ਵੀ ਟੀਮ ਭੇਜੀ ਸੀ ਉਧਰੋਂ, ਕੁਛ ਰਿੰਕੂ ਦੀ ਟੀਮ ਆਈ ਸੀਗੀ। ਅਸੀਂ ਜਾਣੀ ਕਿ ਦੋ ਹੀ ਟੀਮਾਂ ਨੇ ਜਾਣੀ ਕਿ ਮਿਹਨਤ ਕਰਕੇ ਜਾਣੀ ਕਿ ਡੈੱਡ ਬੋਡੀ ਜੋ ਵੀ ਇੱਕ ਕਰਦੇ ਜਾਣੀ ਕਿ ਹਵਾਲੇ ਕਰਤੀ।